ਸਰਦੋ ਮਹੀਨ ਨੂੰ ਮੇਟੀ ਸਾਹ ਪਰ 25 ਨੰਗਰਾਤ ਆਪਣੇ ਆਪਣਾ ਬਹੁਤ ਹੀ ਆ ਰਿਹਾ ਹੈ ਮੰਦਭਾਗੀ ਘਟਨਾ ਵਾਪਰੀ ਸੀ ਜਿੱਥੇ ਕਿ ਇੱਕ ਟਿਪਰ ਦਾ ਇੱਕ ਇਨੋਵਾ ਵੇਟੀ ਦਾ ਐਕਸੀਡੈਂਟ ਹੋਇਆ ਸੀ ਉਸ ਇਨੋਵਾ ਵੇਟੀ ਜਗਿੰਦਰ ਸਿੰਘ ਤੇ ਬੱਚੇ ਸਿੰਘ ਨੂੰ ਮੌਕਾਾਰ ਆਇਆ ਸੀ ਤੇ ਐਕਸੀਡੈਂਟ ਇਨਾ ਭਿਆਨਕ ਸੀਗਾ ਕਿ ਉਹਦੇ ਚ ਜਿਹੜੀ ਗੁਜਿਆ ਜਿਹੜੀ ਆ ਗੈਰ ਕੁਦਰਤੀ ਮੌਤ ਹੋਈ ਉਹਨਾਂ ਬੱਚਿਆਂ ਨੇ ਅਧਿਏ ਪੜ ਲੈ ਕੇ ਕਿਸੇ ਨੇ ਅਸਰ ਪਾਣਾ ਸੀ ਕਿਸੇ ਨੇ ਉਹ ਕੀ ਮੰਨਣਾ ਸੀ ਸਮਾਜ 'ਚ ਆਪਣਾ ਯੋਗਦਾਨ ਪਾਣਾ ਸੀ ਪਰ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ ਉਹ ਉਹਨਾਂ ਦੇ ਇਹ ਵੰਤੋਂ ਹੀ ਕਾਰਵਾਈ ਜਿਹੜੀ ਆਪਾਂ ਨੂੰ ਸ਼ੁਰੂ ਕਰਦੀ। ਪਹਿਲਾ ਜਿਹੜਾ ਐਕਸੀਡੈਂਟ ਦਾ ਮਗਰਮਾ ਸੀਗਾ ਉਹਦੇ ਚ ਅਸੀਂ ਓਪਿੰਦਰ ਸਿੰਘ ਓਪਿੰਦਰ ਓਪਿੰਦਰ ਸਿੰਘ ਆ ਲੋ ਆ ਲੋ ਮੌਕੇ ਤੋਂ ਹੀ ਕਿਰਪਾ ਦਾ ਡਰਾਈਵਰ ਜਿਹੜਾ ਓਪਿੰਦਰ ਸਿੰਘ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਉਹਦੇ ਬਾਅਦ ਇਸ ਪੱਤਰ ਤੇ 3 ਮਾਰਕ ਸੀਗੇ। जिद चो दविंदर सिंह असी गिरफ्तार कियात न भी असी गिरफ्तार किया तो उस बगैर तीजा जोड़ा दुषी थी रणधीर सिंह यह कई समय तो पिछले कई दिन तो फरार चल रहा है समाग काफ़ी रोस कि इनकू छेती तो छेती अरैसट किया जाए ਦੋ ਦਿਨ ਪਹਿਲਾਂ ਮਨਜੋਤ ਸਿੰਘ ਮੁਖਮਤਰੀ ਪੰਜਾਬ ਬੱਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ ਸਮਾਣੇ ਵੀ ਪਹੁੰਚੇ ਸੀ ਮਨਜੋਤ ਮੁਖਮਤਰੀ ਦੁਆਬ ਤੇ ਮਨਜੋਤ ਬੀਜੇ ਵੀ ਪੰਜਾਬ ਨੇ ਇਹ ਡਿਕਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਤ੍ਰਿਪਤੀ ਜੀ ਦੇ ਤੀਜੇ ਮਾਲਿਕ ਗੁਰਮੀਤ ਸਿੰਘ ਨੂੰ ਵੀ ਰਿਸਕਪੀ ਕਰ ਲੋ ਜਿਵੇਂ ਕਿ ਮੈਂ ਦੱਸਿਆ ਦੋ ਮਾਲਿਕ ਅਮਨਜੀਤ ਤੇ ਗਵਿੰਦਰ ਸੀ ਪਹਿਲਾਂ ਅਰੈਸਟ ਕਰਕੇ ਰੋਜੀ ਰਣਜੀਤ ਸਿੰਘ ਨੇ ਮਾਨਜੋਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚ ਆਪਣੀ ਐਂਡਿਸਕ੍ਰਿਪਟਰੀ ਬੇਲ ਵੀ ਲਈ ਸੀ ਉਹ ਵੀ ਅਸੀਂ ਬਹੁਤ ਜ਼ੋਰ ਪਾ ਕੇ ਕੀਤੀ ਉੱਥੇ ਐਂਡਿਸਕ੍ਰਿਪਟਰੀ ਬੇਲ ਜਿਵੇਂ ਹੋ ਨਹੀਂ ਹਾਂਗੇ ਮਾਨਜੋਤ ਸਿੰਘ ਸਾਹਿਬ ਤੇ ਕ੍ਰਿਸ਼ਨਾ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਰਣਜੀਤ ਸਿੰਘ ਨੂੰ ਫੜਨ ਦੀ ਬਹੁਤ ਜ਼ੋਰ ਕੋਸ਼ਿਸ਼ਾਂ ਕਰ ਰਹੀ ਸੀ ਉਹਨਾਂ ਕੋਸ਼ਿਸ਼ਾਂ 'ਚ ਅਸੀਂ ਬਹੁਤ ਤੇਜ਼ ਜਿੱਤ ਲਿਆ ਹੈ ਅਸੀਂ ਸਾਈਬਰ ਸੈਲ ਦੀ ਡੈਡੀਕੇਟਿਡ ਟੀਮ ਬਿਠਾ ਕੇ ਇਹਦੇ ਸਾਰੇ ਰਿਸ਼ਤੇਦਾਰਾਂ ਦੇ ਤੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਵੀ ਕੋਈ ਸਵਾਰ ਲੱਛਕ ਦੇ ਤੇ ਕਤਰਾਰੇ ਪਿੰਡ ਤੋਂ ਜਿਹੜਾ ਏ ਟੱਪਰ ਦਾ ਤੀਜਾ ਮਾਲਕ ਗੁਰਮੀ ਸਿੰਘ ਇਹਨੂੰ ਅੱਜ ਅਸੀਂ ਅਰਸ਼ਟ ਕਰਨ 'ਚ ਕਾਮਯਾਬ ਹੋਏ ਇਹ ਅਰਸ਼ਟ ਦੇ ਨਾਮ ਵੀ ਇਸਾਰਾ ਸਰਗਨ ਜਿਹੜਾ ਆਮ ਪ੍ਰਯੋਗ ਹੁੰਦਾ ਹੈ ਡਰਾਈਵਰ ਪਹਿਲੇ ਦਿਨ ਫੜਿਆ ਗਿਆ ਸੀ ਦਿਰਪਰ ਦੇ ਦੂਜੇ ਮਾਲਕ ਫੜੇ ਗਏ ਸੀ ਤੇ ਤੀਜਾ ਮਾਲਕ ਸੀ ਅండ్ ਇੱਕ ਜਿਹੜਾ ਦੂਜਾ ਪਰਚਾ ਸੀਗਾ ਜਦੋਂ ਉਹ ਬੀ ਸਿੰਘ ਪਗੋੜਾ ਚਲ ਰਿਹਾ ਸੀ ਤੇ ਇਹਨੂੰ ਪਨਾਹ ਦੀ ਪਨਾਹ ਦੀ ਦਾ ਜਿਹੜਾ ਇਹਨੂੰ ਪਰਚਾ ਸੀ ਮੈਨੇ ਆ ਕਿ ਜਿਹੜਾ ਪਗੋੜਾ ਚਲ ਰਿਹਾ ਉਹਨੂੰ ਪੁਲਿਸ ਤੇ ਸ਼ਿਕੰਦ ਜੇ ਤੋਂ ਬਚਾਉਣ ਲਈ ਜਿਵੇਂ ਲੋਕੀ ਆਪਣਾ ਯੋਗਦਾਨ ਪਾ ਰਹੇ ਸੀ ਉਹ ਮਰਚਾ ਵੀ ਅਸੀਂ ਦਰਜ ਕੀਤਾ ਸੀ ਉਹਦੇ ਛੇ ਵੀ ਅਸੀਂ ਜਿਵੇਂ ਆ 9 ਦੋਸ਼ੀ ਰਸਪੀਤੇ ਹੋਏ ਜਿਹਦੇ ਚ ਰੰਧੀ ਸਿੰਘ ਦੇ ਉਹ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੇ ਜਦੋਂ ਮੇ ਕੋਲ ਆਚਾਰ ਬੜਿਆ ਸੀ ਤੇ ਇਹਨੂੰ ਪੁਲਿਸ ਤੋਂ ਪੁਲਿਸ ਦੀ ਗ੍ਰਫਤ ਤੋਂ ਬਚਣ ਦੀ ਜਿਨ੍ਹਾਂ ਰੋਕਾ ਨੇ ਵੀ ਮਦਦ ਕੀਤੀ ਸੀ ਉਹ ਅਸੀਂ 74/25 ਅਧਸਮਾਨੇ ਚ ਇੱਕ ਸੈਪਰੇਟ ਅਫੇਅਰ ਦਰਜ ਕੀਤੀ ਸੀ ਉਹਦੇ ਚ ਵੀ ਅਸੀਂ 9 ਬੱਚੇ ਅਰੈਸਟ ਕੀਤੇ ਸੀ ਕਿਉਂਕਿ ਘਟਨਾ ਇੰਨੀ ਦੁਖਦਾਈ ਕਮੰਦ ਭਾਗੀ ਸੀ ਕਿ ਇਹ ਬੜਾ ਇੱਕ ਰੋਸਨਾ ਸਵਭ ਬਣਿਆ ਹੋਇਆ ਸੀ ਤੇ ਜਿਹੜੇ ਬੱਚੇ ਅਰਾਜਨਨਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਇਹ ਪਾਰਟ ਤੇ ਮੈਂ ਮਾਲਕ ਡਰਾਈਵਰ ਤੇ ਪ੍ਰਾਗ ਯੂਨੀ ਦੇ ਪਰਚੇ ਚ ਨਾਮ ਦੋਸ਼ੀ ਰਸ ਕਰਕੇ ਜਿਹੜਾ ਸ੍ਰਿਪਤ ਜਸਪੀ ਸਾਹਿਬ ਉਹ ਅਸੀਂ ਜੀਰੂ ਕੀ ਤੇ ਅੱਗੇ ਮੈਂ ਸਸ਼ੰਜਤ ਸਾਹਿਬ ਨੂੰ ਵੀ ਪਰਸਨਲ ਰਿਕਵੈਸਟ ਕਰਕੇ ਜ਼ਮੀਨ ਨੂੰ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਾਰਤ ਕੋ ਸਾਰਤੇ ਨੂੰ ਸਜਾ ਟਿਕੜਾ ਬੁਣੀ ਸਕੇਗੀ ਦਰੂਗੀ ਇਹਨੂੰ ਅੱਜ ਮੁੰਦੇ ਸਿੰਘ ਹੋਇਆ ਸੀ ਰੈਸਟ ਦਾ ਜਿਹੜੇ ਨੌ ਕਿਊਜ਼ ਨੇ ਇਹ ਕੱਲੇ ਰਣਜੀਤ ਦੇ ਰਿਸ਼ਤੇਦਾਰ ਨਹੀਂਗਾ ਬਾਕੀਆਂ ਨਾਲ ਇਹਦੇ ਵਿੱਚ ਜੋ ਵੀ ਸਾਡੇ ਰਡਾਰ ਤੇ ਆਏ ਸੀ ਜੀਨਾ ਨੇ ਜਨੂਰ ਵੀ ਰੋੜਾ ਚੱਲ ਰਿਹਾ ਸੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮੈਂ ਦੱਸਿਆ ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਜੋ ਵੀ ਸਪੋਰਟ ਦਿੱਤੀ ਸੀ ਉਹ ਅਸੀਂ ਨੌ ਬੰਦੇ ਇਹਦੇ ਚੋਂ ਅਰੈਸਟ ਵੀ ਤੇ ਸੀ ਜਿਨ੍ਹਾਂ ਚੋਂ ਕੁਝ ਬੰਦੇ ਰੰਦੀ ਦੇ ਰਿਸ਼ਤੇਦਾਰ ਸੀਗੇ ਤੇ ਕੁਝ ਬੰਦੇ ਹੋਰ ਸੀ ਪਰ ਇਸੇ ਦਾ ਸਮਾਨੇ ਦੇ ਹੀ ਰਹਿਣ ਵਾਲੇ ਸੀ ਜਾਂ ਲੁਕਲੀ ਕਿਤੇ ਦੇਖੋ ਜੀ ਉਹ ਪਟਿਆਲੇ ਦੇ ਰਹਿਣ ਵਾਲੇ ਸੀ ਕੋਈ ਬੰਦਾ ਬਟਿੰਡੇ ਦਾ ਵੀ ਸੀਗਾ ਕੋਈ ਪਟਿਆਲੇ ਦਾ ਕੋਈ ਨਾਬੇ ਦਾ ਪਰ ਜਿਹਦੇ ਦੇ ਵੀ ਸਾਡੀ ਸ਼ੱਕ ਦੀ ਸੁਣੀ ਗਈ ਸੀ ਕਿ ਇਹਨਾਂ ਨੇ ਵੀਰ ਨੂੰ ਗ੍ਰਿਫਤਾਰ ਹੋਣ ਤੋਂ ਬਚਣ ਲਈ ਮਦਦ ਕੀਤੀ ਉਹ ਬੰਦੇ ਸੀ ਸਾਡੇ ਥੈਂਕ ਯੂ ਸੋ ਮਚ प्रॉपर्टी बेचने और खरीदने के लिए संपर्क करें फेयर डील प्रॉपर्टीज़